ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਅੱਜ ਤੋਂ 4 ਦਿਨ ਪਹਿਲਾਂ ਕਤਲ ਹੋਇਆ ਸੀ ਕਮਲ ਕੌਰ ਦਾ, ਜਿਸ ਨੂੰ ਇੰਸਟਾ ਦੀ ਕੁਈਨ ਕਿਹਾ ਜਾਂਦਾ ਹੈ, ਜਿਸ ਵੱਲੋਂ ਪੰਜਾਬ ਦੇ ਲੜਕੇ ਅਤੇ ਲੜਕੀਆਂ ਨੂੰ ਗੰਦ ਮੰਦ ਪਰੋਸਿਆ ਗਿਆ, ਅਸ਼ਲੀਲ ਅਸ਼ਲੀਲਤਾ, ਗੰਦੇ ਸ਼ਬਦਾਂ ਦਾ ਪ੍ਰਯੋਗ ਕਰਨਾ। ਇਸ ਕਰਕੇ ਉਸਦੇ ਪੰਜਾਬ ਦੇ ਵਿੱਚ ਲਗਭਗ 90% ਉਸਦੇ ਫਾਲੋਅਰ ਸੀ। ਜੇ ਅਸੀਂ ਉਹਦੇ ਕੁੱਲ ਫਾਲੋਅਰ ਦੀ ਗੱਲ ਕਰੀਏ, ਉਹਦੇ ਸੀ ਲਗਭਗ 4 ਲੱਖ, ਜਿਸ ਦੇ ਵਿੱਚੋਂ 90% ਪੰਜਾਬੀ ਸੀ, ਚਾਹੇ ਉਹ ਚੜ੍ਹਦੇ ਪੰਜਾਬ ਦੇ ਸੀ, ਚਾਹੇ ਉਹ ਲਹਿੰਦੇ ਪੰਜਾਬ ਦੇ ਸੀ। ਬਾਅਦ ਵਿੱਚ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਸਾਥੀਆਂ ਵੱਲੋਂ ਉਸ ਨੂੰ ਕਤਲ ਕਰ ਦਿੱਤਾ ਗਿਆ। ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਸ ਦੀ ਜਿਹੜੀ ਹੈ ਮਨਜ਼ੂਰ ਵੀ ਕਰ ਲਿਆ ਗਿਆ ਵੀ ਅਸੀਂ ਇਹ ਕੰਮ ਕੀਤਾ ਹੈ। ਜ਼ਿੰਮੇਵਾਰੀ ਲੈਣ ਤੋਂ ਬਾਅਦ ਜਦੋਂ ਦੋ ਨਿਹੰਗ ਸਿੰਘ ਸਾਹਿਬਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਭਾਈ ਅੰਮ੍ਰਿਤਪਾਲ ਖਾਲਸਾ ਮਹਿਰੋਂ ਨੇ ਧਮਕੀ ਦਿੱਤੀ ਕਿ ਜਿਹੜੇ ਬਾਕੀ ਦੇ ਯੂਟਿਊਬਰ ਨੇ ਜਾਂ ਇੰਸਟਾਗ੍ਰਾਮਰ ਨੇ ਜਾਂ ਜਿਹੜੇ ਇਨਫਲੂਐਂਸਰਸ ਨੇ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆਉਣ। 24 ਘੰਟਿਆਂ ਦੇ ਵਿੱਚ ਵਿੱਚ ਜੇਕਰ ਉਹ ਆਪਣੀਆਂ ਗੰਦੀਆਂ, ਅਸ਼ਲੀਲ, ਭੱਦੀਆਂ ਸ਼ਬਦਾਵਲੀਆਂ ਵਾਲੀਆਂ ਵੀਡੀਓ ਡਿਲੀਟ ਨਹੀਂ ਕਰਦੇ ਤਾਂ ਉਹਨਾਂ ਨੂੰ ਗੱਡੀ ਚਾੜ੍ਹ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਮੇਰੇ ਪਿੱਛੇ ਪੁਲਿਸ ਹੈ। ਅੱਜ ਭਾਰਤ ਸਰਕਾਰ ਨੇ ਉਸ ਦਾ ਇੰਸਟਾਗ੍ਰਾਮ ਬੰਦ ਕਰ ਦਿੱਤਾ, ਲੇਕਿਨ ਖਬਰ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਲੇਕਿਨ ਉਧਰ ਉਹਨਾਂ ਦੇ ਪਿਤਾ ਅਤੇ ਉਹਦੀ ਸਿਸਟਰ ਨੂੰ ਜਿਹੜਾ ਹੈ ਗ੍ਰਿਫਤਾਰ ਕਰ ਲਿਆ ਗਿਆ ਹੈ। ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਕਿ ਕਿਸ ਤਰ੍ਹਾਂ ਹੋ ਰਿਹਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਨਾਲ।
ਹੋਣਗੇ। ਫਿਰ ਹੁਣ ਮੇਰੀ ਜਿਹੜੀ ਆ ਅਪੀਲ ਆ, ਉਹ ਆ ਜਿਹੜੇ ਬੁੱਧੀਜੀਵੀਆਂ ਤੱਕ ਆ ਤੇ ਜਿਹੜੇ ਸਮਾਜ ਸੇਵੀ ਆ ਜਾਂ ਜਿਹੜੇ ਵੀਰ ਜਿਨ੍ਹਾਂ ਨੇ ਪੋਸਟਾਂ ਪਾਈਆਂ, ਜਿਨ੍ਹਾਂ ਨੇ ਵੀਡੀਓ ਪਾਈਆਂ ਵੀ ਅਸੀਂ ਜਿਹੜਾ ਸਾਥ ਦਿਆਂਗੇ ਵੀਰ Amritpal singh Mehron ਦਾ। ਹੁਣ ਵੀਰੋ, ਗੱਲ ਇੱਥੇ ਆ ਵੀ ਵੀਰ Amritpal singh Mehron ਦਾ ਸਿਰਫ ਪੋਸਟਾਂ ਪਾ ਕੇ ਜਾਂ ਵੀਡੀਓ ਪਾ ਕੇ ਸਾਥ ਦੇਣ ਦੀ ਗੱਲ ਨਹੀਂ ਆ। ਮੇਰੀ ਬੇਨਤੀ ਆ ਵੀਰ ਭਾਨੇ ਸਿੱਧੂ ਨੂੰ, ਠੀਕ ਆ, ਜਿਹੜੇ ਲੱਖੇ ਸਿਧਾਣੇ ਵਰਗੇ ਵੀਰੇ ਆ, ਇਹਨਾਂ ਨੂੰ ਆ ਵੀ ਵੀਰ ਬਣੇ ਹੁਣ ਤੁਸੀਂ ਜਿਹੜੀ ਗੱਲਬਾਤ ਆ ਹੁਣ ਤੁਸੀਂ ਔਨ ਗਰਾਊਂਡ ਕਰੋ। ਭਾਨੇ ਸਿੱਧੂ ਨੂੰ ਜਿਹੜੀ ਬੇਨਤੀ ਆ ਵੀ ਵੀਰ, ਤੁਸੀਂ ਵੀਡੀਓ ਪਾਈ ਸੀਗੀ, ਕੋਈ ਫੋਟੋ ਪਾ ਕੇ ਲਿਖਿਆ ਵੀ ਜਿਵੇਂ ਹੋਊਗਾ ਵੀ ਅਸੀਂ ਨਾਲ ਖੜਾਂਗੇ, ਤਾਂ ਮੇਰਾ ਵੀਰ ਬਣਿਆ ਉਹਨਾਂ ਦੇ ਪਰਿਵਾਰ ਦੇ ਉੱਤੇ ਜਿਹੜਾ ਵਾ ਅਣਮਨੁੱਖੀ ਤਸ਼ੱਦਦ ਜਿਹੜਾ ਹੋ ਰਿਹਾ, ਤੁਸੀਂ ਇਸ ਚੀਜ਼ ਦੇ ਖਿਲਾਫ ਜਿਹੜੀ ਆ ਉਹ ਗੱਲਬਾਤ ਕਰੋ, ਇਸ ਚੀਜ਼ ਦੇ ਖਿਲਾਫ ਜਿਹੜਾ ਇਕੱਠ ਆ ਉਹ ਰੱਖੋ ਤੇ ਸਰਕਾਰ ਨੂੰ ਜਿਹੜਾ ਆ ਇਸ ਚੀਜ਼ ਲਈ ਆਪਾਂ ਲੀਕ ਤੇ ਲੈ ਕੇ ਆਈਏ ਕਿ ਪਰਿਵਾਰਾਂ ਦਾ ਇਹਦੇ ਵਿੱਚ ਕੀ ਹੱਥ ਆ, ਤੁਸੀਂ ਪਰਿਵਾਰਾਂ ਨੂੰ ਤੰਗ ਪਰੇਸ਼ਾਨ ਕਿਉਂ ਕਰ ਰਹੇ ਹੋ। ਕੁਝ ਗੱਲਾਂ ਆ ਉਹ ਸੰਗਤ ਨੂੰ ਦੱਸਣੀਆਂ, ਉਹ ਇਹ ਆ ਵੀ ਵੀਰ Amritpal singh Mehron ਦੇ ਜਿਹੜੇ ਪਰਿਵਾਰ ਦੇ ਵਿੱਚੋਂ ਉਹਨਾਂ ਦੇ ਪਿਤਾ ਜੀ ਆ, ਉਹਨਾਂ ਨੂੰ ਪੰਜਾਬ ਪੁਲਿਸ ਨੇ ਜਬਰੀ ਅਰੈਸਟ ਕੀਤਾ ਹੋਇਆ। ਉਹਨਾਂ ਦੇ ਕਿਸੇ ਵੀ ਤਰੀਕੇ ਦੀ ਕੋਈ ਵੀ ਸ਼ਮੂਲੀਅਤ ਨਹੀਂ ਹੈਗੀ ਕਿਸੇ ਵੀ ਕਾਰਵਾਈ ਦੇ ਵਿੱਚ ਕੁਝ ਵੀ, ਪਰ ਉਹਨਾਂ ਨੂੰ ਬਿਨਾਂ ਕਿਸੇ ਪਰਚੇ ਤੋਂ, ਬਿਨਾਂ ਕਿਸੇ ਕਸੂਰ ਤੋਂ ਚੱਕ ਕੇ ਥਾਣੇ ਲਿਜਾਇਆ ਗਿਆ। ਕੱਲ੍ਹ ਦੇ ਅਰੈਸਟ ਕੀਤੇ ਹੋਏ ਆ। ਅੱਜ ਵੀਰ Amritpal singh Mehron ਦੇ ਇੱਕ ਸਿਸਟਰ ਆ, ਉਹਨਾਂ ਨੂੰ ਮਹਿਣੇ ਥਾਣੇ ਦੀ ਪੁਲਿਸ ਜਿਹੜੀ ਆ ਉਹ ਚੱਕ ਕੇ ਲੈ ਗਈ ਆ। ਇਹ ਹੁਣ ਪੰਜਾਬ ਪੁਲਿਸ ਤੇ ਇਹ ਸਰਕਾਰ ਪ੍ਰਸ਼ਾਸਨ ਜਿਹੜਾ ਆ ਇਹ ਚੀਜ਼ ਤੈਅ ਕਰ ਲਵੇ ਵੀ ਇਹਨੇ ਕਿਹੜੇ ਪਾਸੇ ਨੂੰ ਤੋਰਨਾ ਆ, ਠੀਕ ਹੈ ਨਾ? ਵੀ ਸਾਡੀ ਤਾਂ ਜਿਹੜੀ ਗੱਲਬਾਤ ਸੀਗੀ ਸਾਡੀ ਕਿੱਥੋਂ ਤੱਕ ਸੀਗੀ, ਪਰ ਹੁਣ ਇਹ ਪਰਿਵਾਰਾਂ ਨੂੰ ਜਿਹੜਾ ਆ ਤੰਗ ਪਰੇਸ਼ਾਨ ਕਰਨ ਲੱਗ ਗਏ ਆ। ਦੋ ਬੰਦੇ ਜਿਹੜੇ ਆ ਉਹ ਇਹਨਾਂ ਕੋਲੇ ਅਰੈਸਟ ਕੀਤੇ ਹੋਏ ਆ ਤੇ ਜਿਹੜਾ ਵੀਰ ਅੰਮ੍ਰਿਤਪਾਲ ਸਿੰਘ ਆ ਉਹ ਵੀ ਕਿਤੇ ਫੜਿਆ ਜਾਊਗਾ। ਪਰ ਗੱਲ ਇੱਥੇ ਇਹ ਆ ਵੀ ਜਿਹੜੀ ਇਹ ਪਰਿਵਾਰਾਂ ਤੱਕ ਜਿਹੜੀ ਗੱਲ ਪਹੁੰਚ ਰਹੀ ਆ, ਇਹ ਕੱਲ੍ਹ ਨੂੰ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ ਤੇ ਉਹਦੇ ਜਿਹੜੇ ਜ਼ਿੰਮੇਵਾਰ ਆ ਉਹ ਪ੍ਰਸ਼ਾਸਨ ਵਾਲੇ ਹੋਣਗੇ। ਫਿਰ ਹੁਣ ਮੇਰੀ ਜਿਹੜੀ ਆ ਅਪੀਲ ਆ ਉਹ ਆ ਜਿਹੜੇ ਬੁੱਧੀਜੀਵੀਆਂ ਤੱਕ ਆ ਤੇ ਜਿਹੜੇ
ਇਹ ਨੇ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਹਮਾਇਤੀ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਪਿਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਹਨਾਂ ਦੀ ਸਿਸਟਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉਹਨਾਂ ਤੋਂ ਬਿਨਾਂ ਅਣਮਨੁੱਖੀ ਅਧਿਕਾਰਤ ਤੌਰ ਤੇ ਤਸ਼ੱਦਦ ਕੀਤੇ ਜਾ ਰਹੇ ਨੇ, ਪਰੇਸ਼ਾਨ ਕੀਤਾ ਜਾ ਰਿਹਾ ਹੈ, ਤੰਗ ਕੀਤਾ ਜਾ ਰਿਹਾ ਹੈ। ਅੰਮ੍ਰਿਤਪਾਲ ਮਹਿਰੋਂ, ਅੰਮ੍ਰਿਤਪਾਲ ਖਾਲਸਾ ਜਿਹੜੇ ਮਹਿਰੋਂ ਨੇ, ਉਹ ਅੱਜ ਨਹੀਂ ਕੱਲ੍ਹ ਫੜੇ ਜਾਣਗੇ, ਅਸਲ ਦੇ ਵਿੱਚ ਦੋਸ਼ੀ ਤਾਂ ਉਹ ਨੇ। ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਲੱਖਾ ਸਿਧਾਣਾ ਵਰਗੇ, ਭਾਨਾ ਸਿੱਧੂ ਵਰਗੇ ਸਮਾਜ ਸੇਵੀਆਂ ਨੂੰ ਸਾਡੀ ਰਿਕੁਐਸਟ ਹੈ ਕਿ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਖਾਲਸਾ ਦਾ, ਮਹਿਰੋਂ ਜੀ ਦਾ ਸਾਥ ਦਿੱਤਾ ਜਾਵੇ। ਯਾਨੀ ਕਿ ਹੁਣ ਪੰਜਾਬ ਨੇ ਭਾਈ Amritpal singh Mehron ਦੇ ਪਿਤਾ ਅਤੇ ਸਿਸਟਰ ਨੂੰ ਜਿਹੜਾ ਹੈ ਅਰੈਸਟ ਕਰ ਲਿਆ ਹੈ, ਤਸ਼ੱਦਦ ਕੀਤੇ ਜਾ ਰਹੇ ਨੇ। ਜੇ ਕਿ ਜਬਰਨ ਹੀ ਇੱਕ ਹਿਸਾਬ ਦਾ ਲਾਈਏ, ਕਿਹਾ ਕਿ ਜੇਕਰ ਅਣਸੁਖਾਵੀਂ ਕੋਈ ਘਟਨਾ ਹੁੰਦੀ ਪੰਜਾਬ ਦੇ ਵਿੱਚ, ਉਹਦੇ ਜ਼ਿੰਮੇਵਾਰ ਪੰਜਾਬ ਸਰਕਾਰ ਹੋਵੇਗੀ। ਇਹ ਉਸਦੇ ਸਮਰਥਕਾਂ ਵੱਲੋਂ ਵੀਡੀਓ ਪਾ ਕੇ ਕਿਹਾ ਜਾ ਰਿਹਾ। ਧੰਨਵਾਦ।